ਨਾਲ ਨੇ। ਦਿਓਲ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ, ਚਾਰਜ ਸੰਭਾਲਿਆ ਹੈ।
Thank you ਜੀ। ਹਾਂਜੀ, ਹੁਣੇ ਚਾਰਜ ਲੈ ਕੇ ਆ ਰਿਹਾ ਮੈਂ ਏਜੀ ਆਫਿਸ ਚੋਂ ਐਜ਼ ਐਡਵੋਕੇਟ ਜਨਰਲ ਪੰਜਾਬ।
ਕੀ ਲੱਗਦਾ ਕਿੰਨੀਆਂ ਕੁ ਵੱਡੀਆਂ ਚੁਣੌਤੀਆਂ ਰਹਿ ਸਕਦੀਆਂ ਨੇ?
ਮੈਂ ਚੁਣੌਤੀਆਂ 'ਚ ਹੀ ਰਿਹਾ। ਮੇਰੀ 37 ਸਾਲ ਦੀ ਪ੍ਰੈਕਟਿਸ ਆ। ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ ਜਦੋਂ ਮੇਰੇ ਫਾਦਰ ਸਾਹਿਬ ਨੇ ਮੈਨੂੰ ਚਾਰਜ ਦਿੱਤਾ ਤੇ ਮੈਂ ਵੱਡੇ ਵੱਡੇ ਹੀ ਵੱਡੇ ਉੱਪਰ ਹੀ ਉੱਪਰ ਮੈਂ ਪਰਮਾਤਮਾ ਦੀ ਮਿਹਰ ਨਾਲ ਜਾਂਦਾ ਰਿਹਾ। ਤੁਸੀਂ ਦੇਖਦੇ ਰਹੇ ਹੋ। ਹਾਈ ਕੋਰਟ 'ਚ ਆ ਕੇ ਵੀ ਸਭ ਤੋਂ ਪਹਿਲਾਂ ਮੈਨੂੰ ਇੱਥੇ ਬਾਰ ਕਾਉਂਸਲ 'ਚ ਮੈਂ ਮੈਂਬਰ ਬਣਿਆ 1991 'ਚ, ਤੇ ਫਿਰ ਮੈਂ ਚੇਅਰਮੈਨ 31 ਸਾਲ ਦੀ ਉਮਰ 'ਚ ਯੰਗੈਸਟ ਇਨ ਦਾ ਕੰਟਰੀ ਬਣਿਆ ਸੀਗਾ। I was appointed as the youngest chairman in the country as of two states, Punjab and Haryana. ਮੈਂ ਉਹ ਅਹੁਦਾ 2.5 ਸਾਲ, 2 ਸਾਲ 4 ਮਹੀਨੇ ਮੇਰੇ ਕੋਲ ਮੈਂ ਉਹਦੇ ਤੇ ਰਿਹਾ, ਵਰਕ ਕੀਤਾ। ਇਹ ਮੈਂ ਮਾਰਚ 1991 ਤੋਂ ਅਗਸਤ 1993 ਤੱਕ ਇੱਥੇ ਮੈਨੂੰ ਆਉਂਦੇ ਹੀ ਰੈਕੋਗਨੀਸ਼ਨ ਬੜੀ ਮਿਲੀ, ਹਾਈ ਕੋਰਟ 'ਚ ਬੜਾ ਮਾਣ ਮਿਲਿਆ, ਬੜੇ ਸਹਿਯੋਗੀਆਂ ਨੇ ਮਾਣ ਦਿੱਤਾ, ਮੇਰੇ ਮੈਂਬਰ ਸਾਹਿਬਾਨ ਜਿਹੜੇ ਬਾਰ ਕਾਉਂਸਲ ਦੇ ਸਨ। ਉਸ ਤੋਂ ਬਾਅਦ ਫਿਰ ਮੈਂ ਪ੍ਰੋਫੈਸ਼ਨ 'ਚ ਬਹੁਤ ਜ਼ਿਆਦਾ ਰੁੱਝ ਗਿਆ। ਸਮੇਂ-ਸਮੇਂ ਬੜੀਆਂ ਬੜੀਆਂ ਚੁਣੌਤੀਆਂ, ਜਿਸ ਤਰ੍ਹਾਂ ਤੁਸੀਂ ਕਹੀਆਂ, ਮੈਨੂੰ ਸਪੈਸ਼ਲ ਪ੍ਰੋਸੀਕਿਊਟਰ ਇੱਕ ਬੜੇ ਇੰਪੋਰਟੈਂਟ ਕੇਸ 'ਚ ਕਾਂਗਰਸ ਸਰਕਾਰ ਨੇ ਅਪੁਆਇੰਟ ਕੀਤਾ 2007 'ਚ। ਉਹ ਇੱਕ ਬਹੁਤ ਵੱਡਾ ਚੈਲੰਜ ਸੀ ਮੇਰੀ ਲਾਈਫ ਦਾ, ਉਹ ਅਸੀਂ ਪੂਰਾ ਕੀਤਾ। ਉਹਦੇ 'ਚ ਅਸੀਂ ਬਹੁਤ ਉੱਪਰਲੇ ਲੈਵਲ ਤੇ ਜਿੱਤ ਹਾਸਲ ਕੀਤੀ। ਮੇਰਾ ਖਿਆਲ ਹੈ ਕਿ ਮੇਰੀਆਂ ਉਹਨਾਂ ਪੁਰਾਣੇ ਬੈਕਗ੍ਰਾਉਂਡ ਨੂੰ ਦੇਖ ਕੇ ਹੀ ਮੈਨੂੰ ਕਾਂਗਰਸ ਗਵਰਨਮੈਂਟ ਨੇ ਐਡਵੋਕੇਟ ਜਨਰਲ ਅਪੁਆਇੰਟ ਕੀਤਾ। ਔਰ ਮੇਰਾ ਕੋਈ, ਮੈਂ was never in the race, ਨਾ ਹੀ ਮੇਰਾ ਕੋਈ ਇਸ ਵੇਲੇ ਐਂਬੀਸ਼ਨ ਸੀ ਕਿ ਮੈਂ ਬਹੁਤ ਜਲਦ ਮੈਂ ਕੋਈ ਜੀ ਇਸ ਮੌਕੇ ਕੋਈ ਰੇਸ ਜਾਵਾਂ। ਇਹ ਪ੍ਰਮਾਤਮਾ ਵੱਲੋਂ ਹੀ ਸਮਝੋ ਜਾਂ ਮੇਰਾ ਪ੍ਰੋਫਾਈਲ ਦੇਖ ਕੇ ਹੀ ਸਾਡੀ ਕਾਂਗਰਸ ਪਾਰਟੀ ਨੇ, ਹਾਈ ਕਮਾਂਡ ਨੇ, ਸਾਡੇ ਚੀਫ ਮਿਨਿਸਟਰ ਸਾਹਿਬ ਨੇ ਇਹ ਕਲੈਕਟਿਵ ਡਿਸੀਜਨ ਲੈ ਕੇ ਹੀ ਮੈਨੂੰ ਨਿਯੁਕਤ ਕੀਤਾ।
ਦਿਓਲ ਸਾਹਿਬ, ਜਿਸ ਤਰ੍ਹਾਂ ਆਪਾਂ ਪਹਿਲਾਂ ਤੁਸੀਂ ਚੁਣੌਤੀਆਂ ਦੀ ਵੀ ਆਪਾਂ ਗੱਲ ਕਰ ਰਹੇ ਸੀ, ਤਾਂ ਦੇਖੋ ਜਿਹੜੀ ਪੋਸਟ ਤੇ ਤੁਸੀਂ ਆ ਕੇ ਬੈਠ ਗਏ ਹੋ, ਉਸ ਪੋਸਟ ਤੇ ਜਿਹੜੇ ਪਹਿਲਾਂ ਸ਼ਖਸ ਸੀ ਉਹਨਾਂ ਨੂੰ ਲੈ ਕੇ ਬੜੇ ਸਵਾਲ ਉੱਠਦੇ ਰਹੇ। ਹਾਲਾਂਕਿ ਹੁਣ ਜਿਹੜਾ ਧੜਾ ਸੱਤਾ ਦੇ ਵਿੱਚ ਆ ਗਿਆ, ਉਹ ਧੜਾ ਸਵਾਲ ਚੁੱਕਦਾ ਰਿਹਾ ਕਿ ਕੋਰਟ ਦੇ ਵਿੱਚ ਪ੍ਰੋਪਰ ਨੁਮਾਇੰਦਗੀ ਨਹੀਂ ਕੀਤੀ ਜਾ ਰਹੀ, ਕੋਰਟ ਦੇ ਵਿੱਚ ਪੈਰਵਾਈ ਨਹੀਂ ਕੇਸਾਂ ਦੀ ਹੋ ਪਾ ਰਹੀ, ਉਹਦੇ ਕਰਕੇ ਸਟੇਟ ਨੂੰ ਹਰ ਕੇਸ 'ਚ ਹਾਰ ਦਾ ਮੂੰਹ ਦੇਖਣਾ ਪੈਂਦਾ, ਤੇ ਸਾਹਮਣੇ ਹਾਰ ਦਿਵਾਉਣ ਵਾਲੇ ਹੁੰਦੇ ਸੀ ਤੁਸੀਂ।
ਇਹ ਇਤਫਾਕ ਸੀ ਕਿ ਮੈਂ ਕੈਪਟਨ ਸਾਹਿਬ ਦਾ ਵਕੀਲ ਰਿਹਾ, ਸਾਰਿਆਂ ਨੂੰ ਪਤਾ, ਲੇਕਿਨ ਉਸ ਤੋਂ ਬਾਅਦ ਕੋਈ ਹੋਰ ਸੂਟੇਬਲ ਉਹਨਾਂ ਨੂੰ ਇੱਕ ਕੈਂਡੀਡੇਟ ਲੱਗਿਆ, ਉਹਨਾਂ ਨੂੰ ਨਿਯੁਕਤ ਕੀਤਾ। ਇਹ ਹੋ ਜਾਂਦਾ ਕਈ ਵਾਰੀ ਤੇ ਪਰ ਮੈਨੂੰ ਹਮੇਸ਼ਾ ਫਿਰ ਮੈਨੂੰ ਦੂਸਰੇ ਪਾਸੇ ਕੇਸ ਅਸੈਪਟ ਕਰਨੇ ਪਏ ਗਵਰਨਮੈਂਟ ਦੇ, ਤੇ ਉਹਦੇ 'ਚ ਮੈਨੂੰ ਪ੍ਰਮਾਤਮਾ ਵੱਲੋਂ ਚੰਗੀ ਸਫਲਤਾ ਮਿਲੀ, ਜਿੱਤ ਮਿਲੀ ਹੁਣ ਤੱਕ ਵੀ। ਤੇ ਇਸੇ ਕਰਕੇ ਦੁਬਾਰਾ ਮੈਨੂੰ ਉਸੇ ਸਫਲਤਾ ਕਰਕੇ ਮੈਨੂੰ ਲੱਗਦਾ ਮੈਨੂੰ ਦੁਬਾਰਾ ਉਹਨਾਂ ਨੇ ਮੁੜ ਵਾਪਸ ਬੁਲਾ ਕੇ ਹੀ।
ਵੀ ਉਸ ਸ਼ਖਸ ਨੂੰ ਜਾਂ ਉਸ ਸੀਨੀਅਰ ਵਕੀਲ ਨੂੰ ਏਜੀ ਲਾ ਲਿਆ ਜਿਹੜਾ ਪਹਿਲਾਂ ਵਾਲੇ ਏਜੀ ਨੂੰ ਹੁਣ ਤੱਕ ਕੇਸ ਹਰਾਉਂਦਾ ਰਿਹਾ ਪੰਜਾਬ ਸਰਕਾਰ ਨੂੰ, ਹੁਣ ਉਸੇ ਨੂੰ ਆਪਦੇ ਘਰੇ ਲਿਆਂਦਾ।
ਨਹੀਂ, ਇਹ ਠੀਕ ਨਹੀਂ ਹੈ। ਉਹ ਏਜੀ ਸਾਹਿਬ ਨੂੰ ਮੈਂ ਕੋਈ ਕੇਸ ਨਹੀਂ ਹਰਾਇਆ, ਕਿਉਂਕਿ ਉਹ ਪਹਿਲੇ ਏਜੀ ਸਾਹਿਬ ਕਦੇ ਪੇਸ਼ ਹੀ ਨਹੀਂ ਹੋਏ।
ਤੋ ਇਸ ਕਰਕੇ ਉਹ ਤਾਂ ਨਹੀਂ, ਮੈਂ ਸਰਕਾਸਟਿਕਲੀ ਨਹੀਂ ਕਹਿ ਰਿਹਾ, ਉਹ ਨਹੀਂ, ਉਹਨਾਂ ਦਾ ਆਪਣਾ ਤਰੀਕਾ ਸੀ।
ਹਾਂ, ਤੁਸੀਂ ਬਹੁਤ ਵਧੀਆ ਗੱਲ ਕਹਿ ਰਹੇ ਹੋ ਕਿ ਪੇਸ਼ ਹੀ ਨਹੀਂ ਹੋਏ। ਤੁਸੀਂ ਪੇਸ਼ ਹੋਇਆ ਕਰੋਗੇ,
ਮੈਂ ਤਾਂ ਕੰਮ ਹੀ ਇਹ ਕਰਦਾ ਜੀ, ਮੇਰੇ ਤੋਂ ਤਾਂ ਰਿਹਾ ਹੀ ਨਹੀਂ ਜਾਂਦਾ, ਮੇਰੇ ਤੋਂ ਤਾਂ ਕਚਹਿਰੀ ਜਾਏ ਬਿਨਾਂ, ਕੋਰਟ 'ਚ ਅਪੀਅਰ ਹੋਏ ਬਿਨਾਂ।
ਸਾਰੇ ਕੇਸ ਆਪ ਲੜਿਆ ਕਰੋਗੇ। ਤਾਂ ਪੰਜਾਬ ਦੇ ਲੋਕ ਤੁਹਾਡੇ ਤੋਂ ਕੀ ਉਮੀਦ ਕਰਨ? ਕਿਉਂਕਿ ਦੇਖੋ, ਕੋਰਟਾਂ ਦੇ ਵਿੱਚ ਬੜੇ ਵੱਡੇ ਵੱਡੇ ਮਸਲੇ ਨੇ। ਪੰਜਾਬ ਦੇ ਲੋਕ ਤੁਹਾਡੇ ਤੋਂ ਕੀ ਉਮੀਦਾਂ ਕਰਨ ਵੀ ਕੀ ਪੰਜਾਬ ਸਰਕਾਰ, ਕਿਉਂਕਿ ਕੇਸ ਤਾਂ ਪੰਜਾਬ ਦੇ ਲੋਕਾਂ ਦੇ ਨੇ, ਤਾਂ ਕੀ ਉਹ ਕੇਸ ਪੰਜਾਬ ਸਰਕਾਰ ਹੁਣ ਜਿੱਤਿਆ ਕਰੇਗੀ, ਜਿਹੜੇ ਤੋਂ ਪਹਿਲਾਂ ਸ਼ਾਇਦ ਜਿੱਤ ਸ਼ਬਦ ਕਾਫੀ ਟਾਈਮ ਹੋ ਗਿਆ?
ਹਾਂਜੀ। ਨਹੀਂ, ਅਸੀਂ ਪੂਰਾ ਆਪਣਾ ਜੋ ਮੇਰਾ ਐਕਿਊਮੈਨ ਆ 37 ਸਾਲ ਦੀ ਪ੍ਰੈਕਟਿਸ ਦਾ ਤੇ ਮੇਰਾ ਜੋ ਐਕਸਪੀਰੀਅੰਸ ਆ, ਮੈਂ ਉਹਨੂੰ ਆਪ ਤਹਿ ਦਿਲ ਦਫ਼ਤਰ 'ਚੋਂ ਕੰਮ ਕਰੂੰਗਾ। ਸਾਡਾ ਕੋਈ ਕੈਂਪ ਕੁੰਪ ਆਫਿਸ ਨਹੀਂ ਹੋਊਗਾ। ਸਾਡਾ ਕਲਚਰ, ਵਰਕ ਕਲਚਰ ਜਿਹੜਾ ਕਿ ਤੁਸੀਂ ਕਹਿ ਰਹੇ ਹੋ ਡੀਗ੍ਰੇਡ, ਬੜਾ ਸਤਰ ਉਹਦਾ ਨਹੀਂ ਪ੍ਰੋਪਰ ਸੀ, ਉਹਨੂੰ ਉੱਤੇ ਉਠਾਵਾਂਗੇ ਤੇ ਵਰਕ ਕਲਚਰ ਨੂੰ ਦੁਬਾਰਾ ਇੰਟਰੋਡਿਊਸ ਕਰਾਂਗੇ। ਏਜੀ ਆਫਿਸ ਦਾ ਵਰਕ ਕਲਚਰ ਇੰਪਰੂਵ ਹੋਵੇ, ਸਾਡੀ ਵਰਕਿੰਗ 'ਚ ਐਫੀਸ਼ੀਐਂਸੀ ਦਿਸੂਗੀ ਤੁਹਾਨੂੰ। ਇਹ ਮੇਰਾ ਇੱਕੋ ਇੱਕ ਮੁੱਦਾ ਏਜੀ।
ਇੱਕ ਦਿਓਲ ਸਾਹਿਬ, ਤੁਸੀਂ ਏਜੀ ਲੱਗ ਗਏ ਹੋ, ਏਜੀ ਚਲੋ ਤੁਸੀਂ ਅੱਜ ਲੱਗੇ ਹੋ, ਇਸ ਤੋਂ ਪਹਿਲਾਂ ਤੁਸੀਂ ਕੇਸ ਲੜਦੇ ਸੀ ਸਰਕਾਰ ਦੇ ਖਿਲਾਫ, ਤਾਂ ਉਹਨਾਂ ਕੇਸਾਂ ਦੇ ਵਿੱਚੋਂ ਇੱਕ ਕੇਸ ਨੂੰ ਲੈ ਕੇ ਤੁਹਾਡੀ ਜੁਆਇਨਿੰਗ ਤੋਂ ਪਹਿਲਾਂ ਕਈ ਤਰ੍ਹਾਂ ਦੀਆਂ ਚਰਚਾਵਾਂ ਸ਼ੁਰੂ ਹੋ ਗਈਆਂ ਸੀ। ਕੇਸ ਸੁਮੇਧ ਸਿੰਘ ਸੈਣੀ ਦਾ ਕੇਸ, ਉਹ ਤੁਸੀਂ ਲੜਦੇ ਸੀ, ਉਹਨਾਂ ਦੇ ਵਕੀਲ ਹੋ ਤੁਸੀਂ, ਹੁਣ ਤੱਕ ਵਕੀਲ ਰਹੇ ਹੋ, ਔਰ ਉਸ ਕੇਸ ਦੇ ਵਿੱਚ ਸਰਕਾਰ ਨੂੰ ਵੱਡੀ ਨਾਮੋਸ਼ੀ ਦਾ ਸਾਹਮਣਾ ਕਰਨਾ ਪਿਆ ਸੀ, ਸ਼ਾਇਦ ਉਹ ਵੀ ਤੁਹਾਡੇ ਸਿਰ ਤੇ ਸਿਹਰਾ ਸੀ ਤੇ ਪੰਜਾਬ ਸਰਕਾਰ ਨੂੰ ਉਹਦੇ 'ਚ ਨਾਮੋਸ਼ੀ ਹੋਈ ਸੀ।
ਹਾਂਜੀ। ਨਹੀਂ, ਮੈਂ ਹਾਂਜੀ ਹਾਂਜੀ ਹਾਂਜੀ, ਉਹ ਇਸ ਤਰ੍ਹਾਂ ਸੀ ਕਿ ਦੋ ਤਰ੍ਹਾਂ ਦੀਆਂ ਉਸ 'ਚ ਗੱਲਾਂ ਸੀਗੀਆਂ। ਇੱਕ ਤਾਂ ਹੈਗੇ ਆ ਸੈਕਰੀਲੇਜ ਦੇ ਕੇਸਿਸ, ਜਿਹੜੇ ਕਿ ਬੇਅਦਬੀ ਕੇਸ ਆ, ਉਹ 3 FIR ਆ, ਉਹ ਇੱਕ ਅਲੱਗ ਆ। ਇਹ ਜਿਹੜੇ ਕੇਸ ਮੈਂ ਸੈਕਰੀਲੇਜ ਦੇ ਕੇਸ ਨਹੀਂ ਕਦੇ ਕਦੇ ਗਵਰਨਮੈਂਟ ਦੇ ਖਿਲਾਫ ਪੇਸ਼ ਹੋਇਆ। ਮੈਂ ਤਾਂ ਸਿਰਫ ਇੱਕ ਲਾਅ ਐਂਡ ਆਰਡਰ ਚੋਂ ਅਰਾਈਜ਼ ਜਿਹੜੇ ਦੋ ਕੇਸ ਹੋਏ ਸੀ, ਉਹਦੇ 'ਚ ਇੱਕ ਬੰਦੇ ਦੀ ਨੁਮਾਇੰਦਗੀ ਕੀਤੀ ਸੀ। ਇਸ ਕਰਕੇ ਉਹ ਕੇਸ ਹੁਣ ਆਲਰੇਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਆ। ਇਸ ਕਰਕੇ ਹੁਣ ਉਹਦੇ 'ਚ ਕੋਈ ਮੇਰਾ ਜ਼ਿਆਦਾ ਰੋਲ ਵੀ ਨਹੀਂ ਰਹਿ ਗਿਆ ਸੀ। ਤੇ ਇਸ ਕਰਕੇ ਮੈਨੂੰ ਉਹਨਾਂ ਕੇਸਾਂ ਨਾਲ ਕੋਈ ਟੈਗ ਕਰਨ ਦਾ ਉਹਦੇ 'ਚ ਕੋਈ ਹੁਣ ਬਾਕੀ ਮੁੱਦਾ ਵਾਪਸ ਰਹਿ ਨਹੀਂ ਗਿਆ।
ਉਮਰਾ ਨੰਗਲ ਵਗੈਰਾ ਜਾਂ ਹੋਰ ਪੁਲਿਸ ਅਫਸਰਾਂ ਨੂੰ ਰਾਹਤ ਜਿਹੜੀ ਮਿਲੀ, ਉਹ ਵੀ ਦੱਸਦੇ ਤੁਸੀਂ ਦਵਾਈ ਸੀ,
ਉਹ ਸਾਰੇ ਦੇ ਖਿਲਾਫ ਉਹ ਤਾਂ ਬੇਲ ਸਟੇਜ ਤੱਕ ਸੀ, ਬੇਲ ਜ਼ਰੂਰ ਉਹਨਾਂ ਦੀਆਂ ਹੋਈਆਂ।
ਤੁਸੀਂ ਦਵਾਈ ਸੀ ਉਹ।
ਹਾਂਜੀ, ਮੈਂ ਵਕੀਲ ਸੀ ਉਹਨਾਂ ਦਾ, ਲੇਕਿਨ ਉਸ ਤੋਂ ਬਾਅਦ 2 ਸਾਲ ਹੋ ਗਏ, ਉਸ ਤੋਂ ਬਾਅਦ ਉਹ ਕੇਸ ਹੁਣ ਇੱਕ ਪਾਸਾ ਹੋ ਚੁੱਕੇ ਹਨ। ਸਿਰਫ ਇੱਕ ਕੇਸ ਦੀ ਇਨਵੈਸਟੀਗੇਸ਼ਨ ਦੁਬਾਰਾ ਖੁੱਲੀ ਆ। ਉਹ ਜਿਹੜੀ ਇਨਵੈਸਟੀਗੇਸ਼ਨ ਦੁਬਾਰਾ ਖੁਲਾਉਣ ਦਾ ਕੇਸ ਸੀ, ਉਹ ਮੈਂ ਨਹੀਂ ਕੀਤਾ। ਉਹਦੇ ਸਾਡੇ ਹੋਰ ਬੜੇ ਸੀਨੀਅਰ ਵਕੀਲ ਮਤਲਬ ਆਪਣੇ ਸੀਗੇ ਪ੍ਰਾਈਵੇਟ ਕਾਉਂਸਲ ਚੀਮਾ ਸਾਹਿਬ, ਉਹਨਾਂ ਨੇ ਕੀਤਾ ਸੀ। ਉਹ ਕੇਸ 'ਚ ਮੈਂ ਨਹੀਂ ਸੀਗਾ।
ਇੱਕ ਚੀਜ਼ ਹੋਰ ਬੜੀ ਸਾਫ਼ ਕਰਨੀ ਚਾਹਾਂਗਾ, ਕਿਉਂਕਿ ਹੁਣ ਤੁਸੀਂ ਪੰਜਾਬ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਪੈ ਗਈ ਕੋਰਟ ਦੇ ਵਿੱਚ, ਤਾਂ ਪੰਜਾਬ ਦੇ ਲੋਕ ਇਹ ਬੜਾ ਸਪਸ਼ਟ ਜਾਣਨਾ ਚਾਹੁੰਦੇ ਆ ਕਿ ਹੁਣ ਤੱਕ ਤੁਸੀਂ ਪੰਜਾਬ ਸਰਕਾਰ ਦੇ ਖਿਲਾਫ ਕੇਸ ਲੜਦੇ ਰਹੇ ਹੋ, ਹੁਣ ਤੁਸੀਂ ਪੰਜਾਬ ਸਰਕਾਰ ਦੇ ਵੱਲੋਂ ਲੜਨਾ, ਤਾਂ ਜਿਹੜੇ ਵੱਡੇ ਵੱਡੇ ਕੇਸ ਇਸ ਤੋਂ ਪਹਿਲਾਂ ਤੁਹਾਡੇ ਕੋਲੇ ਹੈਗੇ ਨੇ, ਉਹਨਾਂ ਕੇਸਾਂ ਦਾ ਕੀ ਹੋਊਗਾ?
ਹਾਂਜੀ ਹਾਂਜੀ ਹਾਂਜੀ।
ਕੀ ਤੁਸੀਂ ਸਾਰੇ ਕੇਸਾਂ ਨੂੰ ਛੱਡ ਦਿਓਗੇ?
ਇਸ ਤਰ੍ਹਾਂ ਹੁੰਦਾ ਜੀ, ਜਦੋਂ ਜਦੋਂ ਐਡਵੋਕੇਟ ਜਨਰਲ ਦਾ ਆਫਿਸ ਤੁਸੀਂ ਅਹੁਦਾ ਸੰਭਾਲ ਲਓ, ਤੁਸੀਂ ਸਟੇਟ ਦੇ ਖਿਲਾਫ ਪੇਸ਼ ਨਹੀਂ ਹੋ ਸਕਦੇ। ਤਾਂ ਇਸ ਕਰਕੇ it goes without saying, ਇਹ ਤਾਂ ਗੱਲ ਪੁੱਛਣ ਯੋਗ ਹੀ ਨਹੀਂ ਹੈ।
ਪਰ ਤੁਹਾਡੀ ਟੀਮ ਹੈ ਜਿਹੜੀ, ਕਿਉਂਕਿ ਤੁਹਾਡੀ ਇੱਕ ਵੱਡੀ ਟੀਮ ਹੈ, ਉਹ ਟੀਮ ਲੜੇਗੀ, ਫਿਰ ਸਲਾਹ ਤੁਸੀਂ ਸਰਕਾਰ ਵਾਲੇ ਪਾਸੇ ਵਰਤੋ ਜਾਂ ਉਹਨਾਂ ਨੂੰ ਸਲਾਹ ਦੇਣੀ ਪਏਗੀ?
ਹਾਂ, ਮੇਰਾ ਨਹੀਂ, ਮੇਰਾ ਉਸ ਕੇਸ ਨਾਲ ਕੋਈ ਤਅੱਲੁਕ ਵਾਸਤਾ ਨਹੀਂ ਹੋਊਗਾ, ਨਾ ਮੈਂ ਉਹਨਾਂ ਕੇਸਾਂ 'ਚ ਅਪੀਅਰ ਹੋਊਂਗਾ।
ਤੇ ਉਹ ਚਾਹੇ ਲਿਫਾਫੇ ਆਪਣੇ ਕੋਈ ਵੀ ਕਾਉਂਸਲਰ ਨੂੰ ਕਹਿ ਤਾ ਮੈਂ ਆਪਣਾ ਲਾਇਰ, ਤੁਸੀਂ ਆਪਣਾ ਹੋਰ ਲੱਭ ਲਓ।
ਪਰ ਕਿਤੇ ਨਾ ਕਿਤੇ ਨਹੀਂ ਲੱਗਦਾ ਤੁਹਾਨੂੰ ਕਿ ਇਹ ਉਸ ਤੋਂ ਵੀ ਵੱਡੀ ਚੁਣੌਤੀ ਤੁਹਾਡੇ ਸਾਹਮਣੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦੀ ਹੈ? ਵਿਰੋਧੀ ਧਿਰਾਂ ਵੀ ਆਵਾਜ਼ ਉਠਾ ਸਕਦੀਆਂ ਨੇ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਮੁੱਖ ਮੁੱਦੇ ਨੇ ਜੀ ਸੁਮੇਧ ਸਿੰਘ ਸੈਣੀ ਦਾ ਕੇਸ, ਬੇਅਦਬੀ ਦਾ ਮਸਲਾ।
ਉਹ ਸਾਰਿਆਂ ਨੂੰ ਪਤਾ ਜੀ, ਮੇਰੇ ਕੰਡਕਟ ਬਾਰੇ ਸਾਰੇ ਪੰਜਾਬ ਨੂੰ ਪਤਾ। ਉਹਨਾਂ ਨੇ ਮੈਂ ਵਕੀਲ ਸਾਰੇ ਪਾਸੇ, ਕਈ ਵਕੀਲ ਜਦੋਂ ਹੁੰਦਾ ਪ੍ਰੋਫੈਸ਼ਨਲ ਆਪਣੀ ਲਾਈਮਲਾਈਟ 'ਚ ਹੁੰਦਾ, ਉਹਨੂੰ ਹਰ ਧਿਰ ਉਹਨੂੰ ਇੰਗੇਜ ਕਰਦੀ ਹੈ। ਤੋ ਇਹਦੇ ਨਾਲ ਇਹ ਨਹੀਂ ਹੈ ਕਿ ਮੈਂ ਕਿਸੇ ਨਾਲ ਬੰਨਿਆ ਗਿਆ, ਨਾ ਮੈਂ ਕਿਸੇ ਪਹਿਲਾਂ ਪਾਰਟੀ ਨਾਲ ਬੰਨਿਆ ਸੀ। ਮੈਂ ਇੰਡੀਪੈਂਡੈਂਟ ਪ੍ਰੋਫੈਸ਼ਨਲ ਲਾਇਰ ਹਾਂ ਤੇ ਇਸ ਕਰਕੇ ਮੇਰੀ ਆਪਣੀ ਰੈਪੂਟੇਸ਼ਨ ਜਾਂ ਮੇਰੇ ਆਪਣੇ ਕੰਡਕਟ ਕਰਕੇ ਮੈਨੂੰ ਇੰਗੇਜ ਕਰਦੇ ਸੀ। ਹੁਣ ਜਦੋਂ ਮੈਂ ਇੱਕ ਪਾਰਟੀ ਨਾਲ ਉਹਦਾ ਰਿਪਰੈਜ਼ੈਂਟੇਟਿਵ ਬਣ ਗਿਆ, ਹੁਣ ਉਹ ਮਤਲਬ ਹੀ ਨਹੀਂ ਹੈ ਕਿ ਮੇਰਾ ਕਿਸੇ ਦੂਸਰੇ ਕਲਾਇੰਟ ਨਾਲ ਇਸ ਤਰ੍ਹਾਂ ਜਿਹੜਾ ਸਟੇਟ ਦੇ ਇੰਟਰਸਟ ਦੇ ਖਿਲਾਫ ਹੋਵੇ, ਉਹਦੇ ਨਾਲ ਕੋਈ ਵਾਸਤਾ ਰਵੇ।
ਕਈ ਕੇਸ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਨੂੰ ਇਸ ਤੋਂ ਪਹਿਲਾਂ ਹਾਰਨੇ ਪਏ ਜੀ। ਕੋਲ ਵਾਸ਼ਿੰਗ ਵਾਲਾ ਮੈਟਰ ਤੁਹਾਡੇ ਧਿਆਨ 'ਚ ਹਰ ਚੀਜ਼ ਹੈ, ਕਿਉਂਕਿ ਤੁਸੀਂ ਸੀਨੀਅਰ ਵਕੀਲ ਹੋ ਤੇ ਜਿਹੜਾ ਕੇਸ ਤੁਹਾਡੇ ਹੱਥਾਂ 'ਚੋਂ ਨਹੀਂ ਵੀ ਲੰਘਿਆ, ਤੁਹਾਡੇ ਉਹ ਵੀ ਟਿਪਸ ਤੇ ਹੋਏਗਾ।
ਹਾਂਜੀ ਹਾਂਜੀ ਹਾਂਜੀ
ਕੋਲ ਵਾਸ਼ਿੰਗ ਦਾ ਮੈਟਰ ਸੀ, ਉਹਦੇ 'ਚ ਹਜ਼ਾਰਾਂ ਕਰੋੜ ਦਾ ਜਿਹੜਾ ਪੰਜਾਬ ਨੂੰ ਨੁਕਸਾਨ ਹੋਇਆ।
ਹਾਂਜੀ।
ਐਸੇ ਕੇਸ ਇਹਨਾਂ ਨੂੰ ਤੁਸੀਂ ਰਿਵਿਊ ਕਰੋਗੇ?
ਇਹ ਬੜੀ ਅਨਫੋਰਚੂਨੇਟ ਗੱਲ ਹੈ ਜੀ ਕਿ ਵੀ ਐਡੇ ਐਡੇ ਵੱਡੇ ਕੇਸਾਂ 'ਚ ਪੰਜਾਬ ਨੂੰ ਹਾਰ ਮਿਲਦੀ ਰਹੀ ਹੈ ਤੇ ਉਹਦਾ ਹੀ ਨਤੀਜਾ ਕਿ ਇਹ ਸਾਰੀਆਂ ਗੱਲਾਂ ਹੁਣ ਇਸ ਲਾਸਟ ਸਟੇਜ ਤੇ ਉੱਭਰ ਕੇ ਆਈਆਂ। ਇਹ ਸਾਰਾ ਕੁਝ ਬਹੁਤ ਪਹਿਲਾਂ ਵੀ ਇਹ ਜਿਹੜੀ ਹੈ ਨਾ, ਇਹ ਜਿਹੜਾ ਹੁਣ ਇਸ ਨੁਕਸਾਨ ਪਹਿਲਾਂ ਵੀ ਇਹ ਸੰਭਾਲਿਆ ਜਾ ਸਕਦਾ ਸੀ ਤੇ ਹੁਣ ਗਵਰਨਮੈਂਟ ਨੇ ਇਹ ਲਾਸਟ ਮੌਕੇ ਤੇ ਚਲੋ ਆ ਕੇ ਸੰਭਾਲਿਆ। ਇਹ ਹਲੇ ਕਰੂਸ਼ਲ 5 ਮਹੀਨੇ ਹੈਗੇ ਆ ਤੇ ਜੇ ਜਿੰਨਾ ਰਿਟਰੀਵ ਹੋਊਗਾ, ਇੱਕ ਇੱਕ ਪੈਸਾ ਸਟੇਟ ਗਵਰਨਮੈਂਟ ਐਕਸਚੈਕਰ ਦਾ ਜਿਹੜਾ ਇਹਨਾਂ ਫਜ਼ੂਲ ਕੰਮਾਂ ਤੇ ਵੇਸਟ ਹੋਇਆ ਜਾਂ ਬਾਹਰੋਂ ਵਕੀਲ ਕਰਕੇ ਵੇਸਟ ਹੋਇਆ, ਉਹ ਮੈਂ ਨਹੀਂ ਹੋਣ ਦਊਂਗਾ।
ਯਾਨੀ ਜਿਹੜੇ ਪਹਿਲਾਂ ਲੱਖਾਂ ਲੱਖਾਂ ਰੁਪਇਆ ਪੇਸ਼ੀ ਤੇ ਲਈ ਸਪੈਸ਼ਲ ਵਕੀਲ ਬੁਲਾਏ ਜਾਂਦੇ ਸੀ ਏਜੀ ਦੇ ਹੁੰਦੇ ਆ।
ਉਹ ਕੋਈ ਵਕੀਲ ਬਾਹਰੋਂ ਨਹੀਂ ਆਊਗਾ, ਸਾਡੀ ਟੀਮ ਇੱਥੇ ਬਣਾਵਾਂਗੇ, ਉਹ ਸਾਰੀ ਬੜੀ ਕੰਪੀਟੈਂਟ ਵਕੀਲ ਹੋਊਗੀ। ਮੇਰੇ ਵਾਸਤੇ ਤਾਂ ਇੱਕ ਮੈਰਿਟ ਹੀ ਪਿਆਰੀ ਹੈ। ਮੇਰੀ ਕੋਸ਼ਿਸ਼ ਤਾਂ ਇਹੀ ਹੋਊਗੀ ਕਿ ਹਰ ਵਕੀਲ ਸਾਡਾ ਮੈਰਿਟ ਤੇ ਲਾਇਆ ਜਾਵੇ ਤੇ ਮੈਰਿਟ ਤੇ ਹੀ ਉਹਦੀ ਆਪਣੀ ਚੁਣੌਤੀ ਨੂੰ ਫੇਸ ਕਰੇ। ਜਿੱਤ ਹਾਰ ਤੱਕ ਕੋਰਟਾਂ 'ਚ ਹੁੰਦੀ ਆ, ਪਰ ਸਾਡੇ ਵੱਲੋਂ ਬੈਸਟ ਰਿਪਰੈਜ਼ੈਂਟੇਸ਼ਨ ਦਿੱਤੀ ਜਾਏਗੀ।
ਇੱਕ ਚੀਜ਼ ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਮੰਨਦੇ ਹੋ ਕਿ ਇਸ ਤੋਂ ਪਹਿਲਾਂ ਜਿਹੜੇ ਏਜੀ ਸੀ ਜਾਂ ਜਿੰਨੇ ਕੋਰਟਾਂ ਦੇ ਵਿੱਚ ਵੱਡੇ ਵੱਡੇ ਕੇਸ ਤਕਰੀਬਨ ਹਾਰ ਦਾ ਮੂੰਹ ਦੇਖਣਾ ਪਿਆ, ਇਸ ਗੱਲ ਤੋਂ ਤੁਸੀਂ ਵੀ ਮੁਨਕਰ ਨਹੀਂ ਹੋਵੋਗੇ, ਤੁਹਾਡੇ ਸਾਹਮਣੇ ਸੀ, ਕਿਉਂਕਿ ਮੈਂ ਪਹਿਲਾਂ ਕਿਹਾ ਕਿ ਤੁਸੀਂ ਤਾਂ ਹਰਾਉਂਦੇ ਰਹੇ ਆ, ਤਾਂ ਲੱਗਦਾ ਕਿ ਉਹਨਾਂ ਦੀ ਕਮੀ ਰਹੀ ਕੋਈ?
ਨਹੀਂ, ਮੈਂ ਕਿਸੇ ਦੇ ਦੇਖੋ ਐਵੇਂ ਨਹੀਂ, ਮੈਂ ਲਾਇਰ ਵਕੀਲ ਨਹੀਂ ਸ਼ੋਭਾ ਦਿੰਦਾ ਮੈਨੂੰ ਮੈਂ ਕਿਸੇ ਤੇ ਕਮੈਂਟ ਕਰਾਂ। ਉਹਨਾਂ ਦਾ ਆਪਣਾ ਵੇ ਆਫ ਵਰਕਿੰਗ ਸੀਗਾ, ਉਹ ਬਾਹਰੋਂ ਵਕੀਲ ਕਰਨਾ ਉਹਨਾਂ ਦਾ ਵੇ ਆਫ ਵਰਕਿੰਗ ਸੀ।
ਪਰ ਉਸ ਵੇ ਆਫ ਵਰਕਿੰਗ ਨਾਲ ਪੰਜਾਬ ਨੂੰ ਬੜਾ ਨੁਕਸਾਨ ਹੋ ਗਿਆ ਦਿਓਲ ਸਾਹਿਬ।
ਉਹ ਦੇਖੋ, ਇਹ ਤੁਸੀਂ ਠੀਕ ਆ, ਲੋਕ ਫੀਲ ਕਰਦੇ ਆ ਇਸ ਤਰ੍ਹਾਂ ਔਰ ਮੈਨੂੰ ਵੀ ਮੈਂ ਤੁਹਾਨੂੰ ਆਪਣਾ ਮਾਈਂਡ ਦੇਤਾ ਕਿ ਮੈਂ ਵੀ ਉਸ ਗੱਲ ਨੂੰ ਪ੍ਰੂਵ ਨਹੀਂ ਕਰਦਾ ਔਰ ਮੈਂ ਨਹੀਂ ਅਸੀਂ ਕਰਾਂਗੇ ਇਹ ਗੱਲ, ਲੇਕਿਨ ਉਹ ਹੁਣ ਜਿਹੜਾ ਉਹਦਾ ਵਰਕਿੰਗ ਸੀ ਉਹ ਚੱਲ ਗਿਆ, ਹੁਣ ਉਹਦਾ ਤਾਂ ਆਪਾਂ ਵੀ ਕਾਂਟ ਹੈਲਪ it.
ਤਾਂ ਜਿਹੜੀ ਸੁਪਰੀਮ ਕੋਰਟ ਤੱਕ ਕੇਸਾਂ ਦੇ ਵਿੱਚ ਹੇਠੀ ਹੋਈ, ਉਹ ਤੁਸੀਂ ਰਿਵਿਊ ਕਰੋਗੇ? ਸਾਰੇ ਕੇਸਾਂ ਨੂੰ ਰਿਵਿਊ ਕਰਨ ਦਾ ਤੁਹਾਨੂੰ ਲੱਗਦਾ ਹੈ ਕਿ ਰਿਵਿਊ ਕਰਕੇ ਫਿਰ ਤੋਂ ਸੰਭਾਲਿਆ ਜਾ ਸਕਦਾ?
ਨਹੀਂ, ਜਿਹੜੇ ਤਾਂ ਫਾਈਨੈਲਿਟੀ ਰੀਚ ਕਰ ਗਏ, ਕੇਸ ਫਾਈਨਲ ਹੋ ਗਏ, ਉਹਦੇ 'ਚ ਤਾਂ ਰਿਵਿਊ ਨਹੀਂ ਹੋ ਸਕਦੀ। ਰਿਵਿਊ ਦਾ ਵੀ ਸਮਾਂ ਹੁੰਦਾ, ਉਹ ਵੀ ਲੰਘ ਗਿਆ।
ਪਰ ਜਿਹੜੇ ਕੇਸਾਂ 'ਚ ਜਿੱਥੇ ਜਿੱਥੇ ਸਟੇਜ ਤੇ ਹੈਗੇ ਆ, ਉਹਨੂੰ ਸੰਭਾਲਾਂਗੇ।
ਤਾਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰੀ ਹੁਣ, ਕਿਉਂਕਿ ਉਹਨਾਂ ਦੀ ਅਗਵਾਈ ਦੇ ਵਿੱਚ ਤੁਸੀਂ ਇਹ ਸਾਰੀ ਚੀਜ਼ਾਂ ਤੁਸੀਂ ਜੁਆਇਨ ਕਰ ਰਹੇ ਹੋ ਅੱਜ, ਤਾਂ ਮੁੱਖ ਮੰਤਰੀ ਹੋਰਾਂ ਦੇ ਨਾਲ ਗੱਲਬਾਤ ਹੋ ਗਈ ਕਿ ਕਿਸ ਤਰ੍ਹਾਂ ਦਾ ਵਿਜ਼ਨ ਰਹਿਣ ਵਾਲਾ ਹੈ? ਲੱਗਦਾ ਤੁਹਾਨੂੰ ਕਿ ਚੀਜ਼ਾਂ ਬਦਲਣਗੀਆਂ?
ਆਫਿਸ ਬਾਰੇ ਮੈਂ ਹੁਣੇ ਚਾਰਜ ਲਿਆ, ਹਲੇ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ।
ਹੱਲਾਸ਼ੇਰੀ ਦੇਤੀ ਉਹਨਾਂ ਨੇ, ਅੱਜ ਤੁਹਾਡੀ ਮੁਲਾਕਾਤ ਵੀ ਹੋਈ ਹੈ।
ਨਹੀਂ, ਮੁਲਾਕਾਤ ਤਾਂ ਚੀਫ ਮਿਨਿਸਟਰ ਨਾਲ ਹੁਣ ਹੋਣੀ ਹੈ, ਰੋਜ਼ ਹੀ ਹੋਊਗੀ, ਲੇਕਿਨ ਆਫਿਸ ਦੀ ਫਾਰਮੇਸ਼ਨ ਬਾਰੇ ਹਲੇ ਕੋਈ ਮੈਨੂੰ ਇੰਟੀਮੇਸ਼ਨ ਨਹੀਂ ਹੈ, ਕਿਉਂਕਿ ਮੈਂ ਹਲੇ ਕਰ ਹੀ ਨਹੀਂ ਸਕਦਾ ਸੀ ਕੋਈ ਸੀਕ੍ਰੇਟ ਗੱਲ ਆਫਿਸ ਬਾਰੇ ਐਡਵੋਕੇਟ ਜਨਰਲ ਬਣਨ ਤੋਂ ਪਹਿਲਾਂ।
ਸਾਰੀ ਟੀਮ ਨਵੀਂ ਤਿਆਰ ਹੋਏਗੀ?
ਇਹ ਦੇਖੋ ਹਲੇ ਕੀਪ it for pending, ਕੱਲ੍ਹ ਤੱਕ ਮੈਂ ਤੁਹਾਨੂੰ ਦੱਸ ਦੂੰਗਾ।
ਤਾਂ ਆਖਿਰ ਦੇ ਵਿੱਚ ਗੱਲਾਂ ਬਾਤਾਂ ਤੁਹਾਡੇ ਨਾਲ ਅੱਗੇ ਵੀ ਕਰਦੇ ਰਵਾਂਗੇ, ਸਵਾਲ ਜਵਾਬ ਤੁਹਾਡੇ ਨਾਲ ਚੱਲਦੇ ਰਹਿਣੇ, ਕਿਉਂਕਿ ਹੁਣ ਜ਼ਿੰਮੇਵਾਰੀ ਵੱਡੀ ਹੋ ਗਈ ਤੇ ਸਵਾਲ ਵੀ ਵੱਡੇ ਕਰਿਆ ਕਰਾਂਗੇ।
ਠੀਕ ਹੈ, ਠੀਕ।
ਤਾਂ ਆਖਿਰ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕੀ ਭਰੋਸਾ ਦੇ ਕੇ ਜਾਓਗੇ ਹੁਣ?
ਦੇਖੋ ਜੀ, ਮੇਰੇ ਤੇ ਤਾਂ ਟਰਸਟ ਪਹਿਲਾਂ ਹੀ ਪਬਲਿਕ ਦਾ ਬੜਾ, ਤੁਹਾਨੂੰ ਦੱਸਿਆ ਵੀ ਮੇਰੇ ਕੋਲ ਤਾਂ ਸਾਰੀ ਤਰ੍ਹਾਂ ਦੇ ਵੱਡੇ ਤੋਂ ਵੱਡਾ ਕੇਸ ਮੈਂ ਡੀਲ ਕੀਤਾ ਹੋਇਆ, ਤੇ ਪਰਮਾਤਮਾ ਦੀ ਮਿਹਰ ਆਪਣਾ ਸਾਰਿਆਂ ਦਾ ਟਰਸਟ ਬਰਕਰਾਰ ਰਵੇ, ਟਰਸਟ ਹੋਰ ਵਧਾਵਾਂਗੇ ਆਪਣਾ ਰਿਜ਼ਲਟ ਦੇ ਕੇ ਕਿ ਉਹਨਾਂ ਦੀ ਜਿਹੜੀ ਕਾਮਯਾਬੀ ਦਾ ਸਿਹਰਾ ਪੰਜਾਬ ਗਵਰਨਮੈਂਟ ਦੇ ਸਿਰ ਤੇ ਹੋਰ ਜਾਵੇ।
ਤਾਂ ਸ਼ੁਕਰੀਆ। ਇਹ ਸਨ APS Deol, advocate general ਬਣ ਗਏ ਨੇ ਹੁਣ ਪੰਜਾਬ ਦੇ, ਤਾਂ ਜ਼ਿੰਮੇਵਾਰੀ ਵੱਡੀ ਪੈ ਗਈ ਹੈ ਔਰ ਕੋਰਟਾਂ ਦੇ ਵਿੱਚ ਸਰਕਾਰ ਨੂੰ ਜਿੱਤ ਦਿਵਾਉਣਾ ਹੁਣ ਇਹਨਾਂ ਦੀ ਜ਼ਿੰਮੇਵਾਰੀ ਹੋਏਗੀ। ਪਰ ਨਾਲ ਹੀ ਇੱਕ ਗੱਲ ਬਹੁਤ ਧਿਆਨ ਦੇਣ ਵਾਲੀ ਹੈ ਕਿ ਇੰਨੇ ਕੁ ਕਾਬਲ ਵਕੀਲ ਨੇ ਕਿ ਇਸ ਤੋਂ ਪਹਿਲਾਂ ਪੰਜਾਬ ਸਰਕਾਰ ਨੂੰ ਕਈ ਕੇਸਾਂ 'ਚ ਮਾਤ ਦੇ ਚੁੱਕੇ ਨੇ। ਕੈਪਟਨ ਅਮਰਿੰਦਰ ਸਿੰਘ ਦੇ ਵਕੀਲ ਵੀ ਰਹੇ ਤੇ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਸਰਕਾਰ ਦੇ ਖਿਲਾਫ ਵੀ ਵੱਡੇ ਕੇਸ ਲੜੇ। ਸੁਮੇਧ ਸਿੰਘ ਸੈਣੀ ਦੇ ਵਕੀਲ ਰਹੇ, ਬੇਅਦਬੀ ਮਾਮਲਿਆਂ ਦੇ ਵਿੱਚ ਜਿਹੜੇ ਪੁਲਿਸ ਅਫਸਰ ਸ਼ਾਮਲ ਸੀ ਉਹਨਾਂ ਦੇ ਵਕੀਲ ਰਹੇ, ਉਮਰਾ ਨੰਗਲ ਜਾਂ ਫਿਰ ਉਹਨਾਂ ਨੂੰ ਜ਼ਮਾਨਤ ਦਿਵਾਉਣ ਦੇ ਵਿੱਚ।
ਸਿਰਫ ਕੋਟਕਪੂਰਾ ਫਾਇਰਿੰਗ ਕੇਸ, ਬੇਅਦਬੀ ਦੇ ਕੇਸ ਅਲੱਗ ਆ, ਇਹਨਾਂ ਨੂੰ ਵਾਰੀ ਵਾਰੀ।
ਫਾਇਰਿੰਗ ਕੇਸ ਦੇ ਵਿੱਚ ਵੱਡੇ ਅਫਸਰਾਂ ਨੂੰ ਜ਼ਮਾਨਤ ਦਿਵਾਉਣ ਵਾਲੇ ਵੀ ਰਹੇ ਨੇ APS Deol. ਤਾਂ ਹੁਣ ਕਹਿੰਦੇ ਨੇ ਕਿ ਇੱਕ ਨਵੀਂ ਟੀਮ ਹੋਏਗੀ ਔਰ ਮਿਹਨਤ ਦੇ ਨਾਲ ਦਾਅਵਾ ਕਰਦੇ ਨੇ ਕਿ ਪੰਜਾਬ ਨੂੰ ਜ਼ਿਆਦਾਤਰ ਕੇਸਾਂ 'ਚ ਕੋਸ਼ਿਸ਼ ਕਰਾਂਗੇ ਕਿ ਜਿੱਤ ਮਿਲੇ ਤੇ ਇਨਸਾਫ ਮਿਲੇ। ਸਮਾਂ ਦੱਸੇਗਾ ਕਿ ਕੋਰਟ ਦੇ ਵਿੱਚ ਇਸ ਤੋਂ ਪਹਿਲਾਂ ਪੰਜਾਬ ਸਰਕਾਰ ਨੂੰ ਕਾਫੀ ਹੇਠੀ ਦਾ ਸਾਹਮਣਾ ਕਰਨਾ ਪਿਆ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਮਜ਼ਬੂਤੀ ਦੇ ਨਾਲ ਪੰਜਾਬ ਸਰਕਾਰ ਆਪਣੇ ਕੇਸ ਲੜੇਗੀ। ਜੀ, ਓਵਰ ਟੂ ਸਟੂਡੀਓ।